ਹੇ ਹੁਣ ਆਪਾਂ ਗੱਲ ਕਰਨ ਜਾ ਰਹੇ ਆ ਨਰਿੰਦਰਦੀਪ ਦੀ ਨਰਿੰਦਰਦੀਪ ਦੇ ਹੱਕ ਦੇ ਵਿੱਚ ਸਾਰਾ ਗੋਨੇ ਆਣਾ ਸਾਰਾ ਸ਼ਹਿਰ ਖੜ ਗਿਆ ਕਹਿਣ ਦਾ ਮਤਲਬ ਸਾਰੀਆਂ ਦੁਕਾਨਾਂ ਬੰਦ ਕਰ ਦਿੱਤੀਆਂ ਗਈਆਂ ਇੱਕ ਪੰਜਾਬ ਸਰਕਾਰ ਨੂੰ ਲਾਹਨਤਾਂ ਪਾਈਆਂ ਪੰਜਾਬ ਤੇ ਸਰਕਾਰ ਤੇ ਪੰਜਾਬ ਪੁਲਿਸ ਨੂੰ ਜਿਹਦਾ ਕਿ ਭਾਈ ਨਰਿੰਦਰਦੀਪ ਦੇ ਕਰੰਟ ਲਾ ਕੇ ਬਹੁਤ ਬੁਰੀ ਤਰ੍ਹਾਂ ਜੋ ਕਿ ਮਾਰਦਕਤਾ ਗਿਆ ਤੇ ਜਿਹਦੇ ਵਿੱਚ ਸਾਡਾ ਪੰਜਾਬ ਇੱਕਜਟ ਹੋ ਗਿਆ ਤੇ ਜਿਹਦੇ ਵਿੱਚ ਹੁਣ ਇੱਕ ਵੀਡੀਓ ਆਈ ਹੈ ਬਹੁਤ ਵੱਡੀ ਸਾਹਮਣੇ ਪਹਿਲਾਂ ਇਹ ਸੁਣੋ ਫਿਰ ਕਰਦੇ ਆ ਵਿਚਾਰ ਸਾਂਝੇ ਸੁਣੋ ਵੀਡੀਓ ਨੌਜਵਾਨ ਮਾਰਨੇ ਹੈ ਇਹ 'ਚ ਕੋਈ ਸ਼ੱਕ ਨਹੀਂ ਮਾਰ ਵੀ ਰਹੀ ਹੈ ਪੰਜਾਬ ਸਰਕਾਰ ਹੈ ਮੇਰੇ ਹਿਸਾਬ ਨਾਲ ਕਾਲੇ ਦੌਰ ਵੱਲ ਲਿਆ ਰਹੀ ਹੈ ਇਹਦਾ ਵਿਚਾਰਾ ਕਿ ਵਧੀਆ ਪੜ੍ਹੇ ਲਿਖੇ ਇਨਸਾਨ ਸੀ ਇਹਨਾਂ ਨੇ ਐਸਐਸਪੀ ਦੇ ਬੱਚਿਆਂ ਨੂੰ ਡੀਸੀ ਸਾਹਿਬ ਦੇ ਬੱਚਿਆਂ ਨੂੰ ਵਧੀਆ ਬਾਹਰ ਭੇਜਿਆ ਜੀ ਅੱਜ ਪੂਰਨ ਤੌਰ ਤੇ ਗੁੰਦੇ ਨਾਂ ਮੰਡੀ ਐਸ ਰੋਸ ਚ ਸ਼ਾਮਲ ਲਈ ਤੇ ਗੁੰਦੇ ਨਾਂ ਮੰਡੀ ਪੂਰਨ ਤੌਰ ਤੇ ਬੰਦ ਆ ਸਰ ਮੁੰਡਾ ਸਾਡੀ ਦੁਕਾਨ ਦੇ ਅੰਦਰ ਆ ਬਹੁਤ ਵਧੀਆ ਮੁੰਡਾ ਬਹੁਤ ਵਧੀਆ ਮੁੰਡਾ ਜਿਵੇਂ ਇਜ਼ਾਮ ਲੱਗੇ ਐਸਾ ਤਾਂ ਕੁਝ ਨਹੀਂ ਕਿਹਾ ਸੀ ਕਿ ਨਸ਼ੇ ਦੀ ਵਾਲਾ ਨਹੀਂ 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 ਅਸੀਂ ਤਾਂ ਕੇ ਦੇਖੀ ਦੁਕਾਨ ਤੇ ਆਦੇ ਮੁੰਡਾ ਆਈ ਪ੍ਰੋਫੈਸਰ ਬੱਚੇ ਨੂੰ ਪੜਾਉਂਦਾ ਸੀ ਆਈ ਲੈਟ ਕਰਾ ਰਿਹਾ ਗੱਲ ਤੇ ਚੱਕਿਆ ਗਿਆ ਗੱਲ ਚੱਕ ਕੇ ਮਾਰ ਦਿੱਤਾ ਜਿੰਨਾ ਵੀ ਇਸ ਕਿਨ ਜਾਈ ਗਲਤ ਹੈ ਜੀ ਸਾਹਿਬ ਕਿ ਇਸ ਤਰ੍ਹਾਂ ਤਾਂ ਫਿਰ ਬਾਰੀ ਕਿਸੇ ਦੀ ਵੀ ਆ ਸਕਦੀ ਹਾਂਜੀ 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 ਗੱਲੂ ਹੋਰ ਕਿਸੇ ਨਾਲ ਵੀ ਪੁਲਿਸ ਧੱਕਾ ਕਰੂਗੀ ਏ ਟੂ ਜ਼ੈਡ ਬੰਦ ਹੈ ਫਰੀ ਮੈਡੀਕਲ ਵੀ ਅੱਜ ਕੱਲ੍ਹ ਤਾਂ ਬੰਦ ਹੈ ਜੀ ਸਬਜ਼ੀ ਵੀ ਮਾਰਕੀਟ ਵੀ ਸਾਰੀ ਬੰਦ ਹੈ ਜੀ ਨੌਜਵਾਨ ਰਣੇਂਦਰਦੀਪ ਸਿੰਘ ਦੇ ਹੱਕ ਦੇ ਵਿੱਚ ਅੱਜ ਗੋਨਿਆਣਾ ਮੰਡੀ ਬੰਦ ਦੀ ਕਾਲ ਦਿੱਤੀ ਗਈ ਸੀ ਤੇ ਬੰਦ ਨੂੰ ਭਰਪੂਰ ਸਮਰਥਨ ਮਿਲਿਆ ਗੋਨਿਆਣਾ ਮੰਡੀ ਤੋਂ ਇੱਥੋਂ ਦੇ ਵਪਾਰੀ ਬਰਗ ਮੇਰੇ ਨਾਲ ਨੇ ਬਾਈ ਜੀ ਹੋਰਾਂ ਦੇ ਨਾਲ ਗੱਲਬਾਤ ਕਰਾਂਗੇ ਬਾਈ ਜੀ ਅੱਜ ਪੂਰੀ ਮੰਡੀ ਬੰਦ ਕੀਤੀ ਹੈ ਕਾਰਨ ਪੂਰੀ ਮੰਡੀ ਬੰਦ ਕਰਨ ਦਾ ਹੈ ਕਿ ਜੋ ਸੀਆਈ ਸਟਾਫ 2 ਵਿੱਚੀ ਸਾਡੇ ਗੋਨਿਆਣਾ ਮੰਡੀ ਦੇ ਮੁੰਡੇ ਇੱਕ ਮਾਸਟਰ ਜੀ ਨੂੰ ਇਹਨਾਂ ਨੇ ਤਸੀਹੇ ਦੇ ਕੇ ਮਾਰਤਾ ਸੀਏ 2 ਨੇ ਬਿਨਾਂ ਗੱਲ ਤੋਂ ਚੁੱਕਿਆ ਜੋਧਨ ਨਸ਼ਾ ਅਵਰੋਧ ਦੇ ਤਹਿਤ ਇਹ ਲੋਕਾਂ ਨੂੰ ਚੁੱਕ ਰਹੇ ਆ ਤੇ ਮਾਰ ਰਹੇ ਆ ਜੀ ਉਸ 3 ਮਹੀਨੇ ਪਹਿਲਾਂ ਇੱਕ ਨਹੀਂ ਵਾਲੇ ਦਾ ਮੁੰਡਾ ਵੀ ਮਰਿਆ ਸੀ ਸੀਆਈ ਵੱਲੋਂ ਜੀ ਪਰ ਉਹ ਰੋਲਾ ਤਾਂ ਨਹੀਂ ਉੱਠਿਆ ਹੀ ਇਹਨਾਂ ਨੇ ਰਾਤੋਂ ਰਾਤ ਦੀ ਦਬਾਤਾ ਪੈਸੇ ਦੇ ਕੇ ਤੇ ਬੜਾ ਗਰੀਬ ਪਰਿਵਾਰ ਸੀਗੇ ਜੀ ਵੇਖੋ ਇਹਦਾ ਵਿਚਾਰਾ ਕਿ ਵਧੀਆ ਪੜ੍ਹਿਆ ਲਿਖਿਆ ਇਨਸਾਨ ਸੀ ਇਹਨਾਂ ਨੇ ਐਸਐਸਪੀ ਦੇ ਬੱਚਿਆਂ ਨੂੰ ਡੀਸੀ ਸਾਹਿਬ ਦੇ ਬੱਚਿਆਂ ਨੂੰ ਵਧੀਆ ਬਾਹਰ ਭੇਜਿਆ ਜੀ ਅੱਜ ਪੂਰਨ ਤੌਰ ਤੇ ਗੋਨੇ ਨਾ ਮੰਡੀ ਐਸ ਪਰ ਉਸ ਚ ਸ਼ਾਮ ਲਈ ਦੀ ਗੋਨਣਾ ਮੰਡੀ ਪੁਰਨ ਤੌਰ ਤੇ ਹੀ ਬੰਦ ਹ ਸਰ ਪਰ ਅਕਸਰ ਇਹ ਕਿਹਾ ਜਾਂਦਾ ਨਾ ਕਿ ਜੋ ਦੁਕਾਨਦਾਰ ਹੁੰਦਾ ਉਹ ਕਦੇ ਵੀ ਆਪਣੀ ਦੁਕਾਨ ਨਹੀਂ ਬੰਦ ਕਰਦਾ ਹੁੰਦਾ ਪਰ ਅੱਜ ਲੋਕ ਵੀ ਦੇਖ ਕੇ ਹੈਰਾਨ ਸੀ ਕਿ ਇੱਕ ਇਨਸਾਫ ਦੇ ਲਈ ਇਨਸਾਫ پسند ਪੂਰੀ ਗੋਨਣਾ ਮੰਡੀ ਨੇ ਅੱਜ ਇੱਕ ਦਿਨ ਦੇ ਲਈ ਦੁਕਾਨਾਂ ਆਪਣੀਆਂ ਬੰਦ ਕਰਤੀਆਂ ਕੋਈ ਗੱਲ ਨਹੀਂ ਵਪਾਰ ਨਹੀਂ ਅਸ ਪੁੱਤ ਦੇ ਇਨਸਾਫ ਦੇ ਲਈ ਖੜਾ ਲੋਕਾਂ ਨੂੰ ਪਤਾ ਵੀ ਕੱਲ ਨੂੰ ਵਾਰੀ ਉਹਨਾਂ ਦੀ ਵੀ ਆ ਸਕਦੀ ਹੈ ਕਿਉਂਕਿ ਜੇ ਜਿਹੜੀ ਇਹ ਪੰਜਾਬ ਸਰਕਾਰ ਹੈ ਮੇਰੇ ਹਿਸਾਬ ਨਾਲ ਕਾਲੇ ਦੌਰ ਵੱਲ ਲਿਆ ਰਹੀ ਹੈ ਨਿਤ ਨਵੇਂ ਤੋਂ ਨਵਾਂ ਕੋਈ ਨਾ ਕੋਈ ਕ੍ਰਾਈਮ ਕਰਾ ਕੇ ਬੰਦੇ ਦੇ ਸਿਰ ਪਾ ਕੇ ਜੀ ਉਹਨੂੰ ਮਾਰ ਰਹੀ ਹੈ ਜਦਾਂ ਜਾਦੋ ਕੋਈ ਬੰਬ ਬਲਾਸਟ ਹੋ ਰਿਹਾ ਪੰਜਾਬ ਜੀ ਨਸ਼ਾ ਵੇਖੋ ਵੱਡਾ ਤਸਕਰ ਦਾ ਫੜ ਲਿੰਦੇ ਜੀ ਸਾਡੇ ਹਿਸਾਬ ਨਾਲ ਤਾਂ 5 ਗ੍ਰਾਮ ਵਾਲਾ ਫੜ ਲਿਆ 7 ਗ੍ਰਾਮ ਵਾਲਾ ਫੜ ਲਿਆ ਉਹਦਾ ਕੋਈ ਫਾਇਦਾ ਨਹੀਂ ਫੜਨ ਦੀ ਯੁੱਧ ਨਸ਼ਿਆਂ ਵਿਰੁੱਧ ਤਾਂ ਇੱਕ ਐਜ਼ ਅ ਫਾਰਮੈਲਟੀ ਹੈ ਜੀ ਤਾਂ ਫਿਰ ਅੱਜ ਜਿਵੇਂ ਸੰਪੂਰਨ ਕਿਸੇ ਨੇ ਕਿਸ ਬਲੋਤ ਰਾਜਤਾਨੀ ਕੀਤਾ ਕਿ ਨਹੀਂ ਅਸੀਂ ਨਹੀਂ ਬੰਦ ਕਰਨੀ ਅਸੀਂ ਨਹੀਂ ਬੰਦ ਨਹੀਂ ਮੰਡੀ ਸਾਡੀ ਸ਼ੁਰੂ ਤੋਂ ਹੀ ਇੱਕ ਹੈ ਜੀ ਗੋਨੇਨਾਮ ਮੰਡੀ ਦਾ ਸਾਰਿਆ ਗੋਨੇਨਾਮ ਦੀ ਗੁਰੂ ਪੀਰਾਂ ਦੀ ਧਰਤੀ ਹੈ ਜੀ ਗੋਨੇਨਾਮ ਮੰਡੀ ਸ਼ੁਰੂ ਜੇ ਕੋਈ ਇੱਕ ਕਾਲ ਵੀ ਕਰ ਦੇ ਜੀ ਤਾਂ ਬੰਦ ਹੀ ਹੁੰਦੀ ਹੈ ਜੀ ਤਾਂ ਇਸ ਤਰ੍ਹਾਂ ਤਾਂ ਫਿਰ ਇਹ ਵੀ ਹੈ ਨਾ ਕਿ ਕੱਲ ਨੂੰ ਕਿ ਵਾਰੀ ਕਿਸੇ ਦੀ ਵੀ ਆ ਸਕਦੇ ਜੇਕਰ ਅੱਜ ਉਹਨਾਂ ਦੀ ਕੱਲ ਨੂੰ ਕਿਸ ਦੀ ਵਾਰੀ ਆਸੇ ਵਾਰੀ ਆਊਗੀ ਜੀ ਗਰੇਵਾਲ ਸਾਹਿਬ ਇਹ ਵਾਰੀ ਤਾਂ ਆਉਣੀ ਹੈ ਜਿਹੜੀ ਇਹ ਪੰਜਾਬ ਸਰਕਾਰ ਹਨ ਇਹ ਆਪਾਂ ਚਲੋ ਬੁੱਚੜਾਂ ਦੀ ਸਰਕਾਰੀ ਹੈ ਇਹਨੇ ਨੌਜਵਾਨ ਮਾਰਨੇ ਹੈ ਇਹ 'ਚ ਕੋਈ ਸ਼ੱਕ ਨਹੀਂ ਗਾ ਮਾਰ ਵੀ ਰਹੀ ਹੈ ਪੁਲਿਸੀ ਗੁੰਡਾ ਕਰਦੀ ਤੇ ਉੱtre ਹੀ ਤੇ ਆਮ ਲੋਕਾਂ ਦਾ ਬਚਾ ਕਿੱਥੋਂ ਹੋਊਗਾ ਜੀ ਆਮ ਲੋਕ ਫਿਰ ਕਿੱਥੋਂ ਜੇ ਪੁਲਿਸ ਆ ਵੀ ਗੁੰਡਾ ਕਰਦੀ ਪੁਲਿਸ ਆ ਵੀ ਗੁੰਡਾ ਕਰਦੀ ਕਰੀ ਜਾਂਦੀ ਤੇ ਆਮ ਲੋਕ ਤਾਂ ਇਹ ਤਾਂ ਨਾਲੇ ਪੜਿਆ ਲਿਖਿਆ ਨੌਜਵਾਨ ਸੀ ਇਹ ਤਾਂ ਪੂਰਾ ਪੜਿਆ ਲਿਖਿਆ ਸੀ 33 ਸਾਲ ਦੀ ਉਮਰ ਸੀ ਵਧੀਆ ਫੈਮਿਲੀ ਸੀ ਵਧੀਆ ਗੁਰਦੁਆਰੇ ਸੇਵਾ ਕਰਦੇ ਆ ਫਾਦਰ ਸਾਹਿਬ ਉਹਨਾਂ ਦੀ ਇੱਕ ਗੁਰਸਿੱਖ ਬੰਦੇ ਨੂੰ ਇਸ ਤਰ੍ਹਾਂ ਵਾਲਾਂ ਤੋਂ ਘੜੀ ਸਕੇ ਮਾਰਨਾ ਇਹ ਤਾਂ ਸਿੱਖੀ ਦੀ ਵੀ ਬੇਇੱਜ਼ਤੀ ਕੀਤੀ ਜੀ ਨਾਲੇ ਗਰੰਟ ਲਾ ਕੇ 152 ਗਰੰਟ ਲੱਗੇ ਜਿਦੋਂ ਕੋ ਮੈਂ ਡਾਕਟਰ ਦੀ ਰਿਪੋਰਟ ਸੁਣੀ ਹੈ ਜੀ 152 ਗਰੰਟ ਲਾ ਕੇ ਇੱਕ ਨੌਜਵਾਨ ਨੂੰ ਤੁਸੀਂ ਕਿੱਥੋਂ ਜੀ ਇੱਥੋਂ ਹੀ ਹੋ ਇੱਥੋਂ ਹੀ ਹੋ ਇੱਥੋਂ ਹੀ ਹੋ ਹਾਂਜੀ ਹਾਂਜੀ ਅੱਜ ਬੰਦ ਆ ਫਿਰ ਕਿਵੇਂ ਦੇਖਦੇ ਹੋ ਤੁਸੀਂ ਪਰ ਬੰਦ ਵੀ ਇੱਕ ਨਾਲੋਂ ਸਹੀ ਹੋਇਆ ਇਹ ਹਾਂ ਵੀ ਇੱਕ ਬੜੇ ਹੀ ਲਖੀ ਨੌਜਵਾਨ ਤੇ ਇੰਨਾ ਤਸ਼ੱਦਦ ਕਰਕੇ ਪੁਲਿਸ ਦੁਆਰਾ ਇਹ ਮਤਲਬ ਇੱਕ ਤਰ੍ਹਾਂ ਦਾ ਮਰਡਰ ਕੀਤਾ ਗਿਆ ਹੂੰ ਤੇ ਬਹੁਤ ਹੀ ਇਹ ਮਤਲਬ ਅਣਸਖਾਵੀ ਘਟਨਾ ਇਹ ਮੰਡੀ ਸਾਰੀ ਹੱਕ ਚ ਆ ਫਿਰ ਬਿਲਕੁਲ ਹੱਕ ਚ ਜੀ ਜਮਾ ਟੋਟਲ 100% ਮੰਡੀ ਬੰਦ ਹੈ ਜੀ 100% ਹਾਂਜੀ ਇੱਥੋਂ ਹੀ ਹੋ ਜੀ ਤੁਸੀਂ ਹਾਂਜੀ ਹਾਂਜੀ 100% ਮੰਡੀ ਬੰਦ ਹੈ ਜੀ ਮੰਡੀ ਬੰਦੇਪੁਰ ਜੀ 100% ਜੀ ਅਸੀਂ ਦੇ ਉਸੇ ਚੋਨੇ ਬੰਦੇ ਨੂੰ ਇਨਸਾਫ ਮਿਲੇ ਬੰਦੇ ਨੂੰ ਜੋ ਕੁਸਰ ਜਿਹੜੀ ਜੋ ਇਹ ਚੀਜ਼ ਹੋਈ ਹੈ ਇੱਕ ਨੌਜਵਾਨ ਦੇ ਨਾਲ ਹਾਂਜੀ ਇਹ ਚੀਜ਼ ਨੂੰ ਜੋ ਇਹ ਹੋਇਆ ਗਲਤ ਹੋਇਆ ਜੀ ਜੋ ਕੁਸਰ ਜਿੰਨਾ ਵੀ ਇਹ ਕਹਿੰਦੇ ਨਜਾਇਜ਼ ਗਲਤ ਹੈ ਜੀ ਜੋ ਕੁਸਰ ਕਿਉਂਕਿ ਇਸ ਤਰ੍ਹਾਂ ਤਾਂ ਫਿਰ ਬਾਰੀ ਕਿਸੇ ਦੀ ਵੀ ਆ ਸਕਦੀ ਹੈ ਹਾਂਜੀ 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 ਇਹ ਹੋ ਸਕਦੀ ਹੈ ਭਈ ਜੀ ਅੱਜ ਇਹਦੇ ਨਾਲ ਹੋਇਆ ਤਾਂ ਕੱਲ ਨੂੰ ਕਿਸੇ ਨਾਲ ਕੱਲ ਨੂੰ ਫਿਰ ਕਿਸੇ ਨਾਲ ਵੀ ਪੁਲਿਸ ਦਾ ਧੱਕਾ ਕਰੂਗੀ ਜੋ ਕਰੂਗੀ ਕਿਉਂ ਕਰੂਗੀ ਹਾਂਜੀ ਪਰ ਇਹ ਵੀ ਵੱਡੀ ਗੱਲ ਆ ਕਿ ਪੂਰਾ ਕਹਿੰਗੇ ਆਖਰੇ ਇਹ ਕਹਿੰਦੇ ਨੇ ਕਿ ਵਪਾਰੀ ਕਿਤੇ ਦੁਕਾਨਾਂ ਨਹੀਂ ਬੰਦ ਕਰਦੇ ਹੁੰਦੇ ਪਰ ਅੱਜ ਥੋੜੀ ਪੂਰੀ ਮੰਡੀ ਸਾਡੀ ਮੰਡੀ ਸਾਰਾ ਪੂਰਾ ਸਾਧ ਦਿੰਦੀ ਹੈ ਜੀ ਕੋਈ ਗੱਲ ਵਪਾਰ ਸਾਰਾ ਪੂਰਾ ਏਟੂ জেড ਬੰਦ ਹੈ ਸਾਰੀ ਮੈਡੀਕਲ ਵੀ ਅੱਜ ਕੱਲ ਬੰਦ ਹੈ ਜੀ ਅੱਗੇ ਟਾਈਮ ਮੈਡੀਕਲ ਸਟੋਰ ਵੀ ਸਾਰੇ ਬੰਦ ਹੈ ਜੀ ਤੁਸੀਂ ਜੀ ਚੈੱਕ ਕਰ ਸਕਦੇ ਜਾ ਕੇ ਜੇ ਮੂਵੀ ਬਣਾ ਦਦੇ ਸਬਜ਼ੀ ਦਾ ਮਾਰਕੀਟ ਵੀ ਸਾਰੀ ਬੰਦ ਹੈ ਜੀ ਸਬਜ਼ੀ ਮਾਰਕੀਟ ਸਾਰੀ ਬੰਦ ਹੈ ਜੀ ਇੱਥੋਂ ਹੀ ਆ ਬਾਈ ਗਰੀਬ ਅਮੀਰ ਕੋਈ ਵੀ ਹੈ ਜੀ ਕਿਸੇ ਦਾ ਚਾਹੇ ਛੋਟਾ ਕੰਮ ਹੈ ਚਾਹੇ ਕਿਸੇ ਦਾ ਵੱਡਾ ਹੈਗਾ ਸਭ ਟ ਕਿਵੇਂ ਦੇਖਦੇ ਹੋ ਭਾਈ ਜੋ ਇਹ ਘਟਨਾ ਵਾਪਰੀ ਹੈ ਇੱਕ ਨੌਜਵਾਨ ਜਿਹੜਾ ਸੀ ਪਰ ਮੰਡੀ ਨੇ ਪੂਰਨ ਸਮਰਥਨ ਦਿੱਤਾ ਬਹੁਤ ਮਾੜੀ ਗੱਲ ਹੋਈ ਹੈ ਵੀਰੇ ਮੰਡੇ ਨੂੰ ਸਾਥ ਦੇਣਾ ਚਾਹੀਦਾ ਜਮਾ ਪਉਂ 10 ਦਿਨ ਬੰਦ ਰੱਖੋਦ ਕੰਨਾ ਫਿਰ ਇਨਸਾਫ ਮਿਲੂ ਹੋ ਨਹੀਂ ਮਿਲਦਾ ਹੈਗਾ ਬਸ ਹਾਂ ਹਾਂ ਪੂਰਾ ਸਾਥ ਦੇਣਾ ਚਾਹੀਦਾ ਬਹੁਤ ਜ਼ਿਆਦਾ ਤੱਕ ਹੈ ਇੱਕ ਬੰਦਾ ਮਾਰਤਾ ਵਿਚਾਰਾ ਨੌਜਵਾਨ ਮੁੰਡਾ ਜਮਾ ਉਹ ਗਲਤ ਗੱਲ ਹੈ ਇਹ ਵੀ ਵੱਡੀ ਗੱਲ ਆ ਵੀ ਸਾਰੇ ਮਨੇ ਸਮਰਥਨ ਦੇਣ ਨੂੰ ਕਿ ਅਕਸਰ ਇਹੀ ਕਿਹਾ ਜਾਂਦਾ ਕਿ ਯਾਰ ਦੁਕਾਨਦਾਰ ਦੁਕਾਨਾਂ ਨਹੀਂ ਬੰਦ ਕਰਦੇ ਹੁੰਦੇ ਪਰ ਫਿਰ ਵੀ ਅੱਜ ਪੂਰਨ ਸਮਰਥਨ ਹਾਂ ਵੀਰੇ ਸਹੀ ਗੱਲ ਆ ਪੂਰਾ ਸਮਰਥਨ ਆ ਸਾਰੇ ਮਾਰਕੀਟ ਬੰਦ ਆ ਏ ਟੂ ਜ਼ेड ਮੰਡੀ ਬੰਦ ਆ ਜਮਾਂ ਬੰਦ ਵੀ ਹੋ ਸਕਦਾ ਕੱਲ ਨੂੰ ਕਿਸੇ ਨੂੰ ਵੀ ਚੁੱਕ ਕੇ ਮਾਰ ਦੇਣਗੇ ਜਮਾਂ ਸਹੀ ਗੱਲ ਆ ਵੀਰੇ ਮਾਰਨਗੇ ਇਹ ਮਾਰਨ ਨਹੀਂ ਇਹਨਾਂ ਨੇ ਹੋਰ ਕੀ ਕਰਨਾ ਅੱਗੇ ਮਾਰਦੇ ਹੋਰ ਮਾਰਨ ਨਹੀਂ ਆ ਵੀਰੇ ਇਹਨਾਂ ਨੇ ਤੇ ਕੀ ਚੱਲੇਦਾ ਹੋਣਾ ਕੀ ਆਲੇ ਤਾਂ ਕਹੀ ਸੀ ਕਿ ਆਮਕਰਾਂ ਦੀ ਸਰਕਾਰ ਆ ਸਾਡੀ ਨਾ ਨਾ ਕੋਈ ਆਮਕਰਾਂ ਦੀ ਸਰਕਾਰ ਨਹੀਂ ਵੀਰੇ ਸਭ ਗੁੰਡੇ ਆ ਭੈਣ ਚੋ ਕਿਵੇਂ ਦੇਖਦੇ ਹੋ ਬਾਈ ਬਹੁਤ ਮਾੜਾ ਹੋਇ ਠੀਕ ਹੈ ਹੁਣ ਇਹ ਨੌਜਵਾਨ ਚਲ ਠੀਕ ਹੈ ਉਹਨੇ ਨਸ਼ਾ ਕੀਤਾ ਸੀ ਕੁਝ ਵੀ ਕੀਤਾ ਹੋਵੇ ਕੁਝ ਵੀ ਹੋਵੇ ਪਰ ਜੋ ਪੁਲਿਸ ਨੇ ਪ੍ਰਸ਼ਾਸਨ ਨੇ ਕੀਤਾ ਬਹੁਤ ਗਲਤ ਕੀਤਾ ਕਿ ਇੱਕ ਨੌਜਵਾਨ ਨੂੰ ਮਾਰ ਦੇਣਾ ਐਵੇਂ ਇੱਕੋ ਇੱਕ ਪੁੱਤ ਸੀਗਾ ਮਾਂ ਪੁੱਤ ਦਾ ਇੱਕੋ ਹੀ ਹਸਾਰਾ ਸੀਗਾ ਉਹ ਬੱਚੇ ਦਾ ਇੱਕੋ ਹੀ ਹਸਾਰਾ ਸੀ ਉਹਦੀ ਵਾਈਫ ਦਾ ਇੱਕੋ ਹੀ ਹਸਾਰਾ ਸੀਗਾ ਹੋਰ ਤਾਂ ਕੋਈ ਵੀ ਹੈ ਨਹੀਂ ਸੀਗਾ ਉਸ ਦੇ ਸਿਰ ਤੇ ਸਾਰਾ ਘਰ ਚੱਲਦਾ ਸੀ ਵੀਰੇ ਤੇ ਹੁਣ ਆ ਦੇਖੋ ਸਾਰੀ ਮੰਡੀ ਨੇ ਸਾਥ ਦਿੱਤਾ ਅਸੀਂ ਧੰਨਵਾਦ ਕਰਦੇ ਹਾਂ ਮੰਡੀ ਨਿਵਾਸੀਆਂ ਦਾ ਸਾਰੀ ਮੰਡੀ ਵੰਦਾ ਜੀ ਇੱਥੋਂ ਹੀ ਤੁਸੀਂ ਇੱਥੋਂ ਹੀ ਹੋ ਇੱਥੋਂ ਹੀ ਹੋ ਬਾਈ ਹਾਂਜੀ ਬਾਪੂ ਜੀ ਕਿਵੇਂ ਦੇਖਦੇ ਹੋ ਜਿਹੜਾ ਆ ਘਟਨਾ ਕਰਮ ਹੋਇਆ ਗੁਰਸਖ ਨੌਜਵਾਨ ਦੀ ਡੈਥ ਬਹੁਤ ਨਿੰਦਣਯੋਗ ਹੈ ਇਸ ਤੋਂ ਵੱਡੀ ਕੋਈ ਘਟਨਾ ਵਾਪਰ ਨਹੀਂ ਸਕਦੀ ਕਿਉਂ ਉਸਨੇ ਏਡੀ ਬੇਰਹਿਮੀ ਨਾਲ ਉਸਨੂੰ ਮਾਰਿਆ ਜਿੰਨੇ ਤੇਕਰੂ ਦੇ ਸਵਾਸ ਨਹੀਂ ਗਏ ਉਹਨੂੰ ਤੇਕਰੋ ਨੇ ਕਨਾਟ ਲਾਉ ਨਹੀਂ ਹੈ ਕਾਇਓ 20 ਕਰੰਟ ਲਾਇਆ 30 ਲਾਇਆ 50 ਲਾਇਆ ਉਹਦੀ ਬਹੁਤ ਹੀ ਉਹਨਾਂ ਨੇ ਇਸ ਤਰੀਕੇ ਕੋਈ ਫਾਸੀ ਸਜ਼ਾ ਦਿੰਦੇ ਐ ਉਹਨੂੰ ਉਹ ਫਾਸੀ ਜਿੰਦੇ ਨਹੀਂ ਮਰਦਾ ਨਹੀਂ ਲਾਉਂਦੀ ਇਹਨਾਂ ਨੇ ਸਾਰਾ ਜਿਹੜਾ ਕੁਝ ਕੀਤਾ ਬਹੁਤ ਅਨੰਦਜੋਗ ਹੈ ਸ਼ਹਿਰ ਨੇ ਸਾਰੇ ਨੇ ਮੈਂ ਸ਼ਹਿਰ ਦਾ ਸੀਟੀ ਪ੍ਰਧਾਨ ਆਕਾਲੀ ਦਲ ਦਾ ਸਾਰਾ ਸ਼ਹਿਰ ਅੱਜ ਇਹਨਾਂ ਦੇ ਸਾਥ ਹੈ ਨਿਆਂ ਲਾਵਾਂਗੇ ਇਹਨਾਂ ਨੂੰ ਸਜ਼ਾ ਦਿਵਾਵਾਂਗੇ ਵੱਤ ਵਾਜੇ ਨੂੰ ਘੇਰਾ ਇਹ ਸਿੱਧਾ ਪਾਣਾ ਪਿਆ ਗਿਆ ਤੇ ਉੱਥੇ ਵੀ ਪਾਵਾਂਗੇ ਅਗਾਹ ਤੁਰਾਂਗੇ ਜਿੱਥੇ ਜਿੱਕੇ ਇਨਸਾਫ ਨਹੀਂ ਮਿਲਦਾ ਉਹਨਾਂ ਤੇ ਕਹ ਅਸੀਂ ਨਹੀਂ ਖੜਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਤਾਂ ਇਹ ਇੱਕ ਵਾਰੀ ਤਸਵੀਰ ਤੁਹਾਨੂੰ ਮੈਂ ਜ਼ਰੂਰ ਦਿਖਾ ਦਵਾਂ ਗੋਨਿਆਣਾ ਮੰਡੀ ਦੇ ਵਿੱਚ ਇਸ ਵੇਲੇ ਆ ਕੱਲ ਗੋਨਿਆਣੇ ਮੰਡੀ ਨੂੰ ਬੰਦ ਦੀ ਕਾਲ ਜਿਹੜੀ ਆ ਉਹ ਦਿੱਤੀ ਗਈ ਸੀ ਤਾਂ ਉਸੇ ਤਰ੍ਹਾਂ ਦੇ ਨਾਲ ਭਰਪੂਰ ਪੂਰਨ ਸਮਰਥਨ ਜਿਹੜਾ ਗੁੰਨੇਣਾ ਮੰਡੀ ਬੰਦ ਦਾ ਮਿਲਿਆ ਪਰਿਵਾਰ ਕੁਝ ਮੰਗਾਂ ਲੈ ਕੇ ਜਿਹੜਾ ਹੈਗਾ ਉਹ ਖੜਾ ਹੈ ਪਰਿਵਾਰ ਕੇ ਇੱਕ ਜੁਡੀਸ਼ੀਅਲ ਇਨਕੁਆਇਰੀ ਜਿਹੜੀ ਹੈਗੀ ਆ ਉਹ ਹੋਣੀ ਚਾਹੀਦੀ ਹੈ ਇਸ ਮਸਲੇ ਦੇ ਵਿੱਚ ਇਸ ਮਾਮਲੇ ਦੇ ਵਿੱਚ ਸੀਏ ਸਟਾਫ ਦੇ ਇੰਚਾਰਜ ਨੂੰ ਵੀ ਜਿਹੜਾ ਹੈਗਾ ਉਸ ਪਰਚੇ ਦੇ ਵਿੱਚ ਪਾਇਆ ਜਾਣਾ ਚਾਹੀਦਾ ਇਸ ਪਰਚੇ ਦੇ ਵਿੱਚ ਉਹਨਾਂ ਨੂੰ ਵੀ ਪਾਇਆ ਜਾਣਾ ਜਿਹੜਾ ਹੈਗਾ ਉਹ ਲਾਜ਼ਮੀ ਹੈ ਇਸ ਪਰਚੇ ਦੇ ਵਿੱਚ ਉਹ ਪਾਏ ਜਾਣ ਇਸ ਤਰ੍ਹਾਂ ਦੀਆਂ ਮੰਗਾਂ ਪਰਿਵਾਰ ਦੀਆਂ ਨੇ ਨਾਲ ਹੀ ਇੱਕ ਮੁਆਵਜ਼ੇ ਦੀ ਮੰਗ ਨੂੰ ਲੈ ਕੇ ਵੀ ਪਰਿਵਾਰ ਖੜਾ ਹੈ ਕਿ ਮੁਆਵਜ਼ੇ ਦੀ ਮੰਗ ਜਿਹੜੀ ਹੈਗੀ ਹੈ ਪਰਿਵਾਰ ਦੀ ਹੈ ਕਿ ਮੁਆਵਜ਼ਾ ਜਿਹੜਾ ਹੈਗਾ ਉਹ ਮਿਲਣਾ ਚਾਹੀਦਾ ਤੇ ਨਾਲ ਹੀ ਇੱਕ ਸਰਕਾਰੀ ਨੌਕਰੀ ਨੂੰ ਲੈ ਕੇ ਨਰੇ ਦੱਸ ਦਈਏ ਕਿ ਸੀਆਈਏ ਸਟਾਫ ਟੂ ਦੀ ਹਰਾਸਤ ਦੇ ਵਿੱਚ ਨਰਿੰਦਰਦੀਪ ਸਿੰਘ ਦੀ ਮੌਤ ਜਿਹੜੀ ਹੈਗੀ ਆ ਉਹ ਹੁੰਦੀ ਆ ਜਿਸ ਤੋਂ ਬਾਅਦ ਇੱਕ ਗਗਨਦੀਪ ਸਿੰਘ ਨਾਮੀ ਨੌਜਵਾਨ ਸਾਹਮਣੇ ਆਉਂਦਾ ਆ ਉਸ ਦੀ ਵੀਡੀਓ ਨਸ਼ਰ ਹੁੰਦੀ ਆ ਵੀਡੀਓ ਤੋਂ ਬਾਅਦ ਪਰਿਵਾਰ ਨੂੰ ਹੱਥ ਪੈਰਾਂ ਦੀ ਪੈਂਦੀ ਆ ਕਿ ਐਸਾ ਕੁਝ ਜਿਹੜਾ ਹੈਗਾ ਉਹ ਸਾਡੇ ਬੱਚੇ ਦੇ ਨਾਲ ਹੋਇਆ ਤਾਂ ਜਗੋਨਿਆਣਾ ਮੰਡੀ ਬੰਦ ਹੀ ਕਾਲ ਜਿਹੜੀ ਆ ਦਿੱਤੀ ਗਈ ਸੀ ਮੇਰੇ ਨਾਲ ਕੁਝ ਲੋਕ ਇੱਥੋਂ ਹੀ ਹੋ ਜੀ ਤੁਸੀਂ ਵੀ ਕਿਵੇਂ ਦੇਖਦੇ ਹੋ ਜੋ ਇਹ ਹੋਇਆ ਜੀ ਨੌਜਵਾਨ ਪੁੱਤ ਮਾਪਿਆਂ ਦਾ ਪੁਲਿਸ ਦੇ ਹਰਾਸਤ ਦੇ ਵਿੱਚ ਜਿਹੜਾ ਮਾਰ ਦਿੱਤਾ ਗਿਆ ਇੱਕ ਨੌਜਵਾਨ ਨੇ ਜਾਹ ਕਿਹਾ ਕਿ ਇਲਜ਼ਾਮ ਲੱਗੇ ਨੇ ਕਿ ਬਹੁਤ ਤਸੀਹੇ ਤਸ਼ਦਦ ਕੀਤਾ ਗਿਆ ਇਹ ਰੋਸ ਵਜੋਂ ਬੰਦ ਕੀਤੀ ਹੈ ਜੀ ਸਾਰੀ ਮੰਡੀ ਉਹਨਾਂ ਵੀਰ ਦੇ ਨਾਲ ਟੱਕਾ ਹੋਇਆ ਹੈ ਫਿਰ ਇਸ ਤਰ੍ਹਾਂ ਦਾ ਇਹ ਹੈ ਕਿ ਕਿਸੇ ਤੇ ਵੀ ਕੱਲ ਨੂੰ ਹੋ ਸਕਦਾ ਜਿਵੇਂ ਇਸ ਤਰ੍ਹਾਂ ਚੱਕ ਕੇ ਪੁਲਿਸ ਨੇ ਮਾਰ ਦਿੱਤਾ ਅੱਜ ਸੁਣਿਆ ਉਹ ਇਹ ਕਹਿੰਦੇ 31 ਬੰਦੇ ਪਹਿਲਾਂ ਮਾਰੇ 31 ਮੁੰਡੇ ਪੈਨਪਰਾਸ ਕੱਡੇ ਆਪਾਂ ਪੈਨਪਰਾ ਹੀ ਆਂ ਜੀ ਇਹ ਦੂਜੇ ਹਾਂ 31 ਬੰਦੇ ਮਾਰੇ ਆ ਜੀ ਇਹਨਾਂ ਇਹਦੇ ਵੀ ਰੋਸ ਸਾਰੇ ਨੇ ਸਾਰੀ ਮੰਡੀ ਨੇ ਸਾਧ ਦਿੱਤਾ ਤੁਸੀਂ ਨਾਲੋਂ ਪਰਿਵਾਰ ਦੇ ਹਾਂਜੀ ਹਾਂਜੀ ਅਸੀਂ ਨਾਲ ਆ ਕਿਵੇਂ ਦੇਖਦੇ ਹੋ ਜੀ ਜੋ ਇਹ ਖੈਦਾ ਗਲਤੀ ਹੈ ਜੀ ਬਹੁਤ ਮਾੜਾ ਬਹੁਤ ਮਾੜਾ ਕੰਮ ਹੋ ਰਿਹਾ ਅੱਜ ਇੱਕ ਇੱਕ ਜਵਾਕ ਹੀ ਆ ਸਭ ਦੇ ਆ ਸਭ ਦੇ ਇੱਕ ਇੱਕ ਹੀ ਹੈ ਜੀ ਬਹੁਤ ਬੰਦਾ ਵਧੀਆ ਠੀਕ ਹੈ ਇਹ ਹਾਈਲਾਈਟਸ ਵਗੈਰਾ ਕਰਾਂਦਾ ਸੀਗਾ ਇਹ ਐਸਐਸਪੀ ਦੇ ਬੰਦੇ ਨੂੰ ਮੁੰਡੇ ਨੂੰ ਖੁਦ ਪੜਾ ਕੇ ਉਹਨੂੰ ਫੋਰਨ ਚ ਭੇਜਿਆ ਬੰਦੇ ਨੇ ਇੰਗਲਿਸ਼ ਉਲਣੀ ਹਾਈ ਸੀਗੀ ਉਹਦੀ ਬਹੁਤ ਜ਼ਿਆਦਾ ਇਹਦਾ ਪਿਓ ਵੀ ਬਹੁਤ ਇੰਟੈਲੀਜੈਂਟ ਸੀਗਾ ਇਹ ਮੇਰੇ ਨਾਲ ਪੜਦਾ ਰਿਹਾ ਉਹ ਇਹਨਾਂ ਦੇ ਫਾਤ ਹਾਂਜੀ ਸਾਇੰਸ ਚ ਉਹਦੀ ਇੰਨੀ ਟੋਪਰ ਸੀਗਾ ਬਹੁਤ ਜ਼ਿਆਦਾ ਟੋਪਰ ਬੰਦਾ ਗੱਲ ਤੋਂ ਹੈ ਬਹੁਤ ਜ਼ਿਆਦਾ ਧੱਕਾ ਹੋਇਆ ਇਸ ਇਦਾਂ ਹੀ ਜਾ ਕੇ ਇਦਾਂ ਹੀ ਮਾਰਿਆ ਹਾਂ ਮਾਰਿਆ ਜਿਵੇਂ ਕਰੰਟ ਕਰੰਟ ਲਾ ਕੇ ਜਿਵੇਂ ਰਿਪੋਰਟ ਆਈ ਹੈ ਕਰੰਟ ਲਾ ਕੇ ਮਾਰਿਆ ਕਰੰਟ ਲਾਇਆ ਜਾ ਹਾਂਜੀ ਕਿਵੇਂ 100 ਜਗ੍ਹਾ ਤੇ ਕਰੰਟ ਲਾਇਆ ਆ ਬੋਲ ਰਹੇ ਹਾਂ ਵੀ ਤੁਸੀਂ ਸੋਚ ਕੇ ਵੀ ਦਿਲ ਦੇ ਹਾਂ ਰਿਪੋਰਟ ਆ ਗਈ ਹੈ ਹਾਂਜੀ ਐਮਸ ਦੀ ਰਿਪੋਰਟ ਆਈ ਹੈ ਹਸਪੀਟਲ ਦੀ ਫਰੰਟ ਲਾ ਕੇ ਮਾਰਿਆ ਜਾਂਦਾ ਤਾਂ ਮਤਲਬ ਪੂਰੀ ਮੰਡੀ ਪਰਿਵਾਰ ਦੇ ਨਾਲ ਹਾਂ ਪਰਿਵਾਰ ਤੇ ਹਮਦਰਦੀ ਨਾਲ ਆਈ ਸਾਰੇ ਹਾਂ ਜੀ ਹਿੰਦੂ ਸਿੱਖ ਸਾਰੇ ਨਾਲ ਮਿਲ ਕੇ ਸਾਰੀ ਮੰਡੀ ਪਰਿਵਾਰ ਦੇ ਨਾਲ ਹਾਂ ਸਾਰੀ ਮੰਡੀ ਜਵਾ ਪਰਿਵਾਰ ਦੇ ਨਾਲ ਖੜੀ ਹੈ ਬਹੁਤ ਮਾੜਾ ਕੰਮ ਹੋਇਆ ਜੋ ਵੀ ਹੋਇਆ ਜੋ ਵੀ ਮੁੰਡਾ ਸਾਡੀ ਦੁਕਾਨ ਦੇ ਅੰਦਰ ਹੈ ਬਹੁਤ ਵਧੀਆ ਮੁੰਡਾ ਬਹੁਤ ਵਧੀਆ ਮੁੰਡਾ ਸੀ ਜਦसे ਇਲਜ਼ਾਮ ਲੱਗਿਆ ਐਸਾ ਤਾਂ ਕੁਝ ਨਹੀਂ ਕਹਿਆ ਸੀ ਕਿ ਨਸ਼ੇ ਨੂੰਸ਼ੇ ਵਾਲਾ ਐਸਾ ਨਹੀਂ ਨਹੀਂ ਅਸੀਂ ਤਾਂ ਕਿਹ ਦੇਖੀ ਦੁਕਾਨ ਤੇ ਆਦੇ ਮੁੰਡਾ ਆਹ ਪਰਿਵਾਰ ਦੇ ਬੱਚੇ ਨੂੰ ਪੜਾਉਂਦਾ ਸੀ ਆਈ ਲੇਟ ਕਰਾ ਰਿਹਾ ਹੈ ਗਲਤ ਚੱਕਿਆ ਗਿਆ ਗਲਤ ਚੱਕ ਕੇ ਮਾਰਦਾ ਗਲਤ ਗਲਤ ਚੱਕਿਆ ਗਿਆ ਗਲਤ ਚੱਕ ਕੇ ਮਾਰਦਾ ਹੈ ਤਾਂ ਜਿਹੜੇ ਇਲਜ਼ਾਮ ਲੱਗਿਆ ਲੱਗਦਾ ਕੁਛ ਐਸਾ ਵੀ ਨਹੀਂ ਇਲਜ਼ਾਮ ਬਹੁਤ ਜਿਵੇਂ ਪੁਲਿਸ ਸਾਡੀ ਪੋਰਚਾ ਆਪ ਦਾ ਬਚਾਅ ਕਰੂਗੀ ਉਹਦੇ ਵਿੱਚ ਤਾਂ ਹਾਂ ਬਚਾਅ ਵਾਅਦਾ ਹੈ ਇਹੇ ਕੁਛ ਕਰਦਾ ਹੀ ਹੁੰਦਾ ਉਹ ਜਿੰਨਾਂ ਦਾ ਮਰਿਆ ਉਹਨਾਂ ਨੂੰ ਪੁੱਛ ਕੇ ਦੇਖੋ ਵਿਚਾਰਾ ਇੱਕੋ ਮੁੰਡਾ ਹੈਗਾ ਨਾਨੇ ਆਲੇ ਪਾਸੇ ਕੁਛ ਨਹੀਂ ਮਾਮਾ ਕੱਲਾ ਹੈ ਬਿਲਕੁਲ ਇੱਕੋ ਹੀ ਸੀਗਾ ਹਾਂ ਉਹਨਾਂ ਪਾਸੇ ਹੀ ਕੁਛ ਨਹੀਂਗਾ ਉਹ ਮਾਰੋਲੇ ਕੀ ਵਿਚਾਰੀ ਗਾਂ ਮਾਂ ਉਹਨਾਂ ਦੀ ਤਿੰਨ ਖਾਨਦਾਨਾਂ ਦਾ ਇਕੱਲਾ ਬੱਚਾ ਹਾਂਜੀ ਤਿੰਨ ਖਾਨਦਾਨਾਂ ਦਾ ਇਕੱਲਾ ਬੱਚਾ ਮੁੰਡਾ ਸੀ ਹਾਂ ਉਹਦੇ ਦਾਦੀਆਂ ਸਾਨੂੰ ਆਪ ਖੁਦ ਪੜ੍ਹਾਉਂਦੇ ਰਿਹਾ ਭਾਈ ਜਗਤਾਜੀ ਸਕੂਲ 'ਚ ਬਹੁਤ ਵਧੀਆ ਨੇਚਰ ਸੀਗਾ ਉਹਨਾਂ ਦਾ ਹਾਂਜੀ ਇਹ ਸੀ ਗੋਨੇਆਣੇ ਦੇ ਲੋਕ ਜੋ ਕਿ ਭਾਈ ਨਰਿੰਦਰਦੀਪ ਦੇ ਪਰਿਵਾਰ ਨਾਲ ਇੱਕ ਹੱਕ ਦੇ ਵਿੱਚ ਖੜ੍ਹ ਗਏ ਤੇ ਪੰਜਾਬ ਸਰਕਾਰ ਨੂੰ ਤੇ ਪੰਜਾਬ ਪੁਲਸ ਨੂੰ ਲਾਂਹ ਲਾ ਪਾਈਆਂ ਕਿਉਂਕਿ ਜੇ ਹੁਣ ਕਹਿ ਦਈਏ ਇਹ ਕਈ ਮਾਮਲੇ ਸਾਹਮਣੇ ਆ ਗਿਆ ਪਹਿਲੇ ਨੰਬਰ ਤੇ ਆ ਗਈ ਸੀ ਜੋ ਕਿ ਜਸਪਰੀ ਇੰਕਾਊਂਟਰ ਉਹ ਫੇਕ ਸਾਬਤ ਹੋਇਆ ਕਿਉਂਕਿ ਪੰਜਾਬ ਪੁਲਿਸ ਤੋਂ ਇਹ ਕਈ ਦੋਸ਼ ਲੱਗਦੇ ਨਜ਼ਰ ਆਉਂਦੇ ਆ ਤੇ ਫਿਰ ਦੂਜੇ ਨੰਬਰ ਤੇ ਕਰਨਲ ਜਿਹੜਾ ਕੀ ਉਹਦੀ ਕੁੱਟਮਾਰ ਹੁੰਦੀ ਐ ਤੇ ਉਹਦੇ ਬੇਟੇ ਦੀ ਲਾਸ਼ਾਂ ਪਾ ਦਿੱਤੇਆਂ ਨੇ ਦੀਆਂ ਢੂਈ ਤੇ ਉਹਦੇ ਜਿਹੜਾ ਕੀ ਪਟਿਆਲਾ ਦੀ ਘਟਨਾ ਸੀ ਤੇ ਤੀਜਾ ਮਾਮਲਾ ਹੁਣ ਇਹ ਆ ਗਿਆ ਤੇ ਕਿਉਂਕਿ ਪੰਜਾਬ ਚ ਇੱਕ ਬਹੁਤ ਵੱਡੇ ਇਹ ਕਾਂਡ ਹੋਣ ਜਾ ਰਹੇ ਸਾਡੇ ਕਈ ਨੌਜਵਾਨਾਂ ਦੇ ਫੇਕ ਕਨਫੌਂਟਰ ਕੀਤੇ ਕੱਲਾ ਜਸਪ੍ਰੀਤ ਦਾ ਨਹੀਂ ਇੱਕ ਪੀਲੀਪੀ ਚ ਤਿੰਨ ਨੌਜਵਾਨ ਮਾਰੇ ਇਹਨਾਂ ਨੇ ਕਨਫੌਂਟਰ ਕਿਹਾ ਕਿ ਉਹਨੂੰ ਇੱਕ ਮਜ਼ਦੂਰ ਸੀਗੇ ਉਹ ਕਹਿ ਕੇ ਉਹਨਾਂ ਦਾ ਕਨਫੌਂਟਰ ਕਰ ਦਿੱਤਾ ਜਾਂਦਾ ਵੀ ਇਹ ਗੈਂਗਸਟਰ ਆ ਤਾਂ ਇਹ ਪੰਜਾਬ ਪੁਲਿਸ ਜੋ ਕਿ ਛਰੇ ਆਮ ਗੁੰਡਾਗਰਦੀ ਕਰਦੀ ਆ ਤੇ ਸਾਡੇ ਪੰਜਾਬ ਦੇ ਲੋਕਾਂ ਨੇ ਇੱਕ ਨਰਿੰਦਰਦੀਪ ਦੇ ਪਰਿਵਾਰ ਨਾਲ ਖੜ ਕੇ ਇੱਕ ਕਹਿ ਨਾਮ ਤੋਂ ਰੋਸ ਜਤਾਇਆ ਗਿਆ ਤਾ ਪੰਜਾਬ ਸਰਕਾਰ ਨੂੰ ਸੀਐਮ ਪੰਤਮਨ ਨੂੰ ਲਾਲਤਾ ਪਾ ਰਹੀਆਂ ਚਾਰਾਂ ਪਾਸੇ ਚਾਰੇ ਪਾਸੋਂ ਚਲੋ ਜੀ ਅੱਜ ਦੇ ਵਿਚਾਰ ਜੋ ਥੋੜੇ ਸਾਂਝੇ ਜਰੂਰ ਕਰ ਰਹੇ ਹਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰਿਆ ਕਰੋ ਜੀ ਚੈਨਲ ਨੂੰ ਸਬਸਕ੍ਰਾਈਬ ਕਰਦੇ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਬੰਨ ਰੱਖੀ ਮਿਲਦੇਗਾ ਨੂੰ ਨਵੇਂ ਟੌਪ ਤੇ ਧੰਨਵਾਦ